ਮੁਰਦਾਬਾਦ, ਮੁਰਦਾਬਾਦ।
ਵਾਈਸ ਚਾਂਸਲਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵਾਈਸ ਚਾਂਸਲਰ ਸ਼ਰਮ ਕਰੋ।
ਸ਼ਰਮ ਕਰੋ, ਸ਼ਰਮ ਕਰੋ।
ਸ਼ਰਮ ਨਹੀਂ ਆਉਂਦੀ, ਡੁੱਬ ਮਰੋ।
ਡੁੱਬ ਮਰੋ।
ਜਿੰਦਾਬਾਦ। ਡਰਦੇ ਨਹੀਂ ਤੇਰੀ ਕੁਰਸੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ।
ਪ੍ਰਵਾਨਗੀਆਂ ਦਾ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਜਲੀਲ ਕਰਨਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਕੇਕੇ ਯਾਦਵ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵਾਈਸ ਚਾਂਸਲਰ ਹਾਏ ਹਾਏ।
ਹਾਏ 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 ਹਾਏ।
ਵਾਈਸ ਚਾਂਸਲਰ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਰਜੋਤ ਬੈਂਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਪੀਐਚਡੀਆਂ ਰੋਲਣ ਵਾਲੀ ਸਰਕਾਰ ਹਾਏ ਹਾਏ।
ਹਾਏ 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 ਹਾਏ।
ਕੰਮ ਨਹੀਂ ਕਰਨਾ, ਕੁਰਸੀ ਛੱਡੋ।
ਕੁਰਸੀ ਛੱਡੋ, ਕੁਰਸੀ ਛੱਡੋ।
ਵਾਈਸ ਚਾਂਸਲਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇਕੇ ਯਾਦਵ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡੀਨ ਅਕੈਡਮਿਕ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਯੂਨੀਵਰਸਿਟੀ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੰਮ ਨਹੀਂ ਕਰਨਾ, ਕੁਰਸੀ ਛੱਡੋ।
ਕੁਰਸੀ ਛੱਡੋ, ਕੁਰਸੀ ਛੱਡੋ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਤਾਨਾਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਰੁਜ਼ਗਾਰ ਖੋਹਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ, ਬੰਦ ਕਰੋ।
ਪ੍ਰਵਾਨਗੀਆਂ ਦਾ ਪ੍ਰਬੰਧ ਕਰੋ।
ਬੰਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇਕੇ ਯਾਦਵ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵਾਈਸ ਚਾਂਸਲਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਰਜੋਤ ਬੈਂਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅਸੀਂ ਸਾਰੇ ਪੜ੍ਹੇ ਲਿਖੇ ਐਮਏ, ਐਮਫਿਲ, ਨੈਟ, ਪੀਐਚਡੀਆਂ ਬੇਰੁਜ਼ਗਾਰ ਅਧਿਆਪਕ ਆਂ। ਪਿੱਛੇ ਜਿਹੇ ਪਛੜੇ ਇਲਾਕਿਆਂ ਦੇ ਵਿੱਚ ਜਿਹੜੇ ਇੰਸਟੀਚਿਊਟ ਕਾਲਜ ਖੋਲ੍ਹੇ ਸੀ, ਅਸੀਂ ਉੱਥੇ ਐਜ ਏ ਗੈਸਟ ਫੈਕਲਟੀ ਕੰਮ ਕਰ ਰਹੇ ਸੀ। ਸਿੰਡੀਕੇਟ ਦੇ ਫੈਸਲੇ ਦੇ ਅਨੁਸਾਰ ਸਾਨੂੰ 12 ਮਹੀਨੇ ਲਈ ਕੀਤਾ ਗਿਆ ਸੀਗਾ ਤੇ ਸਾਡੀ ਮੁੜ ਦੁਬਾਰਾ ਇੰਟਰਵਿਊ ਨਹੀਂ ਹੁੰਦੀ ਸੀ। ਹੁਣ ਸਾਡੇ ਲਈ ਇੱਕ ਨਵਾਂ ਸੁਨੇਹਾ ਲਾ ਦਿੱਤਾ ਯੂਨੀਵਰਸਿਟੀ ਨੇ ਕਿ ਤੁਹਾਡੀ ਦੁਬਾਰਾ ਇੰਟਰਵਿਊ ਕੀਤੀ ਜਾਊਗੀ। ਅਸੀਂ ਕਿੱਧਰ ਨੂੰ ਜਾਈਏ? ਇਹਨਾਂ ਤੋਂ ਪੜ੍ਹੇ ਤੇ ਇਹੀ ਸਾਡੇ ਹੱਥਾਂ 'ਚ ਰੋਟੀਆਂ ਖੋਹੀ ਜਾਂਦੇ ਆ। ਅੱਜ ਸਾਨੂੰ ਇਹ ਅੱਕ ਕੇ, ਥੱਕ ਕੇ ਸਟੈਪ ਚੁੱਕਣਾ ਪਿਆ। ਸਾਨੂੰ 22 ਦਿਨ ਹੋ ਗਏ ਇੱਥੇ ਬੈਠਿਆਂ ਨੂੰ, ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਜੇ ਸਾਡੇ ਚੋਂ ਕਿਸੇ ਵੀ ਮੈਡਮ ਨੂੰ ਸਾਨੂੰ ਕੁਝ ਹੁੰਦਾ ਹੈ ਤਾਂ ਇਹਦੇ ਲਈ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੈ। ਸਾਨੂੰ ਕਿਸੇ ਨੇ ਵੀ ਇੱਥੇ ਆਉਣ ਲਈ ਕਿਸੇ ਨੇ ਫੋਰਸ ਨਹੀਂ ਕੀਤਾ, ਇਹ ਸਾਡੀ ਖੁਦ ਦੀ ਮਰਜ਼ੀ ਆ, ਕਿਉਂਕਿ ਸਾਡੇ ਕੋਲ ਕੁਝ ਰਹਿ ਨਹੀਂ ਗਿਆ। ਅਸੀਂ ਸਾਰਾ ਕੁਝ ਖੋ ਚੁੱਕੇ ਹਾਂ। ਉਮਰਾਂ ਅਸੀਂ ਪੜ੍ਹਾਈਆਂ 'ਚ ਕੱਢਤੀਆਂ। ਜਦੋਂ ਸਾਡਾ ਟਾਈਮ ਆਇਆ, ਉਦੋਂ ਸਾਨੂੰ ਇਹਨਾਂ ਨੇ ਨੌਕਰੀਆਂ ਤੋਂ ਕੱਢਤਾ। ਤਾਂ ਇਹਦੀ ਸਾਰਾ ਕੁਝ, ਸਾਰੇ ਕਾਸੇ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੈ ਜੀ।
ਬੋਲ ਦੋ ਬਾਕੀ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਪ੍ਰਵਾਨਗੀ ਸਾਨੂੰ ਅੱਜ ਹੀ ਦਿੱਤੀ ਜਾਵੇ ਤੇ ਅਗਰ ਸਾਨੂੰ ਕੁਝ ਵੀ ਪ੍ਰੋਬਲਮ ਆਉਂਦੀ ਹੈ, ਸਾਡੇ ਚੋਂ ਕਿਸੇ ਨੂੰ ਵੀ ਕੁਝ ਹੁੰਦਾ, ਤਾਂ ਉਹਦੇ ਲਈ VC sir ਜਿਹੜੇ ਹੈਗੇ ਆ ਜ਼ਿੰਮੇਵਾਰ ਹੋਣਗੇ ਤੇ ਪੰਜਾਬ ਸਰਕਾਰ ਵੀ ਉਹਦੇ ਲਈ ਜ਼ਿੰਮੇਵਾਰ ਹੋਊਗੀ।
ਪ੍ਰਵਾਨਗੀਆਂ ਲੈ ਕੇ ਲਾਂਗੇ।
ਜੇਕਰ ਸਾਡੀ ਪ੍ਰਵਾਨਗੀਆਂ ਨਹੀਂ ਆਉਂਦੀਆਂ ਤੇ ਸਾਨੂੰ ਕੁਝ ਹੁੰਦਾ, ਤਾਂ ਉਸ ਦੇ ਲਈ ਸਾਡੀ ਜਿਹੜੀ ਯੂਨੀਵਰਸਿਟੀ ਦੀ ਅਥਾਰਟੀ ਹੈ ਉਹ ਜ਼ਿੰਮੇਵਾਰ ਹੋਊਗੀ ਤੇ ਜਿਹੜਾ ਸਾਡੀ ਯੂਨੀਵਰਸਿਟੀ ਦਾ VC ਹੈ ਕੇ ਕੇ ਯਾਦਵ ਹੈ, ਉਹ ਜ਼ਿੰਮੇਵਾਰ ਹੋਊਗਾ।
ਸਾਡੇ ਤੋਂ ਸਾਡੀਆਂ ਨੌਕਰੀਆਂ ਖੋਹ ਕੇ ਅੱਗੇ ਹੀ ਇਹ ਸਾਨੂੰ ਮਾਰ ਤਾਂ ਚੁੱਕੇ ਹੀ ਨੇ, ਤੇ ਹੁਣ ਸਾਡੇ ਕੋਲ ਰਹਿ ਕੀ ਗਿਆ ਬਾਕੀ? ਜੇ ਸਾਨੂੰ ਕੁਝ ਹੋ ਵੀ ਜਾਂਦਾ ਹੈ ਅੱਜ ਦੇ ਦਿਹਾੜੇ, ਤੇ ਇਸ ਲਈ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ ਤੇ ਅਸੀਂ ਆਪਣੀ ਪ੍ਰਵਾਨਗੀ ਲਏ ਤੋਂ ਬਿਨਾਂ ਇੱਥੋਂ ਨਹੀਂ ਜਾਵਾਂਗੇ।
ਜੇ ਸਾਡੀਆਂ ਪ੍ਰਵਾਨਗੀਆਂ ਨਾ ਆਈਆਂ ਤਾਂ ਅਸੀਂ ਇੱਥੋਂ ਖੁਦਕੁਸ਼ੀ ਵੀ ਕਰ ਸਕਦੇ ਹਾਂ। ਗੈਸਟ ਫੈਕਲਟੀ ਜਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਗੈਸਟ ਫੈਕਲਟੀ ਜਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਇਨਕਲਾਬ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਇਨਕਲਾਬ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਪ੍ਰਵਾਨਗੀਆਂ ਦਾ ਪ੍ਰਬੰਧ ਕਰੋ!
ਪ੍ਰਬੰਧ ਕਰੋ, ਪ੍ਰਬੰਧ ਕਰੋ!
ਮੇਰਾ ਨਾਮ ਡਾਕਟਰ ਕੁਲਦੀਪ ਸਿੰਘ। ਇਹ ਪੰਜਾਬੀ ਯੂਨੀਵਰਸਿਟੀ ਦੇ ਜਿਹੜੇ ਵੱਖ-ਵੱਖ ਕੰਸਟੀਚੁਐਂਟ ਕਾਲਜ ਨੇ ਤੇ ਨੇਬਰਹੁੱਡ ਕੈਂਪਸ ਨੇ, ਉਹਨਾਂ ਦੀ ਇੱਕ ਯੂਨੀਅਨ ਆ, ਗੈਸਟ ਫੈਕਲਟੀ ਯੂਨੀਅਨ, ਠੀਕ ਹੈ। ਅਸੀਂ ਪਿਛਲੇ 23 ਦਿਨਾਂ ਤੋਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਡੀਨ ਦਫ਼ਤਰ ਦੇ ਬਾਹਰ ਧਰਨੇ ਤੇ ਬੈਠੇ ਹਾਂ। ਸਾਡੀ ਇੱਕੋ ਇੱਕ ਮੰਗ ਆ ਕਿ ਅਸੀਂ ਜਿਸ ਤਰੀਕੇ ਨਾਲ ਪਿਛਲੇ ਸਾਲਾਂ ਤੋਂ 2018 ਤੋਂ ਬਾਅਦ ਅਸੀਂ ਜਦੋਂ ਸਾਡੀ ਇੰਟਰਵਿਊ ਨਾਲ ਸਿਲੈਕਸ਼ਨ ਹੁੰਦੀ ਆ, ਉਸ ਤੋਂ ਬਾਅਦ ਹਰ ਸਾਲਾਨਾ ਸਾਡੀ ਜਿਹੜੀ ਪ੍ਰਵਾਨਗੀ ਐਕਸਟੈਂਸ਼ਨ ਆ, ਹਰ ਸਾਲ ਸਾਨੂੰ ਮਿਲ ਜਾਂਦੀ ਹੈ ਤੇ ਸਿੰਡੀਕੇਟ ਦੇ ਵਿੱਚ ਵੀ ਇਹ ਪ੍ਰਵਾਨ ਹੋ ਚੁੱਕਿਆ ਕਿ 12 ਮਹੀਨਿਆਂ ਵਾਸਤੇ ਸਾਨੂੰ ਕੰਟੀਨਿਊ ਕਰਵਾਇਆ ਜਾਊਗਾ ਤੇ ਸਾਨੂੰ ਉਸ ਦੇ ਵਿੱਚ 35,000 8 ਮਹੀਨੇ ਤੇ 4 ਮਹੀਨੇ ਸਾਨੂੰ 20,000 ਤਨਖਾਹ ਦਿੱਤੀ ਜਾਂਦੀ ਸੀ। ਤੇ ਅਸੀਂ ਪਹਿਲਾਂ ਤਾਂ ਇਹ ਮੰਗ ਕਰਦੇ ਹੁੰਦੇ ਸੀ ਕਿ ਸਾਡੀਆਂ ਤਨਖਾਹਾਂ UGC ਦੇ ਅਕੋਰਡਿੰਗ ਹੋਣੀ ਚਾਹੀਦੀਆਂ ਨੇ, ਜਿਸ ਤਰੀਕੇ ਨਾਲ ਪੰਜਾਬ ਯੂਨੀਵਰਸਿਟੀ ਦੇ ਪੰਜਾਬ ਕਾਲਜਾਂ ਦੀਆਂ ਗੈਸਟ ਫੈਕਲਟੀਆਂ ਨੂੰ ਮਿਲ ਰਹੀ ਆ। ਪਰ ਸਾਨੂੰ ਤਨਖਾਹ ਦੇ ਵਾਧਾ ਤਾਂ ਇਹਨਾਂ ਨੇ ਕੀ ਕਰਨਾ ਸੀ। ਇਸ ਵਾਰ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜਿਹੜੇ ਨਵੇਂ ਵਾਈਸ ਚਾਂਸਲਰ ਸਾਹਿਬ ਆਏ ਨੇ ਕੇ ਕੇ ਯਾਦਵ, ਜਿਨ੍ਹਾਂ ਨੂੰ ਐਡੀਸ਼ਨਲ ਚਾਰਜ ਦਿੱਤਾ ਗਿਆ, ਉਹਨਾਂ ਵੱਲੋਂ ਇੱਕ ਤੁਗਲਕੀ ਫਰਮਾਨ ਜਾਰੀ ਕਰ ਦਿੱਤਾ ਗਿਆ ਕਿ ਇਹਨਾਂ ਸਾਰੀ ਸਮੂਹਿਕ ਗੈਸਟ ਫੈਕਲਟੀ ਦੀ ਇੱਕ ਦੁਬਾਰਾ ਤੋਂ ਇੰਟਰਵਿਊ ਕਰਵਾਈ ਜਾਵੇ, ਜਿਸ ਦੇ ਵਿੱਚ ਉਹਨਾਂ ਦੀ ਸਾਫ਼ ਮਨਸ਼ਾ ਇਹ ਸੀ ਕਿ ਗੈਸਟ ਫੈਕਲਟੀ ਨੂੰ ਉਹਨਾਂ ਨੂੰ ਬੇਇੱਜ਼ਤ ਕਰਨਾ, ਵਾਰ-ਵਾਰ ਇੰਟਰਵਿਊ ਕਰਵਾਉਣੀਆਂ। ਤੇ ਹਾਲਾਂਕਿ ਇਹ ਸਾਰੇ ਸਾਡੇ ਗੈਸਟ ਫੈਕਲਟੀ ਨੇ, ਇਹ ਇੱਕ ਪੂਰੀ ਐਲੀਜੀਬਿਲਟੀ ਰੱਖਦੇ ਨੇ ਜੋ UGC ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਨਿਰਧਾਰਤ ਕੀਤੀ ਗਈ ਹੈ। ਇਹ ਐਲੀਜੀਬਿਲਟੀ ਪੂਰੀ ਹੋਣ ਦੇ ਬਾਵਜੂਦ ਵੀ ਵਾਰ-ਵਾਰ ਇੰਟਰਵਿਊ ਲੈਣੀ ਇੱਕ ਤਰੀਕੇ ਦੇ ਨਾਲ ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਜਿਹੜੀਆਂ ਜੱਜਮੈਂਟਸ ਆਈ ਹੋਈਆਂ ਨੇ ਕਿ ਕੱਚੇ ਮੁਲਾਜ਼ਮ ਨੂੰ ਕੱਚਾ ਮੁਲਾਜ਼ਮ ਰਿਪਲੇਸ ਨਹੀਂ ਕਰ ਸਕਦਾ, ਉਸ ਦੀ ਉਲੰਘਣਾ ਕਰਦੇ ਨੇ। ਤੇ ਇਹਨਾਂ ਨੇ ਅਸੀਂ ਦੋ ਵਾਰ ਤਿੰਨ ਵਾਰ ਮੀਟਿੰਗ ਹੋ ਚੁੱਕੀ ਹੈ ਵਾਈਸ ਚਾਂਸਲਰ ਸਾਹਿਬ ਨਾਲ ਵੀ। ਉਹਨਾਂ ਦਾ ਇੱਕ ਰਵੱਈਆ ਬਿਲਕੁਲ ਵੀ ਇਸ ਲੋਕ ਪੱਖੀ ਨਹੀਂ ਸੀਗਾ। ਉਹਨਾਂ ਨੇ ਸਾਨੂੰ ਵਾਰ-ਵਾਰ ਇੱਕੋ ਹੀ ਗੱਲ ਕਹੀ ਕਿ ਹਾਂਜੀ, ਮੈਂ ਤਾਂ ਇੰਟਰਵਿਊ ਲੈਣ ਲਈ ਜਿੱਤੇ ਇਸੇ ਤਰੀਕੇ ਨਾਲ ਅੜਾਂਗਾ, ਤੁਸੀਂ ਇੰਟਰਵਿਊ ਦੇਣੀ ਆ ਤੇ ਨਾ ਦਿਓ, ਤੁਹਾਡੀ ਜਗ੍ਹਾ ਤੇ ਉੱਪਰ ਹੋਰ ਵਾਧੂ ਬੇਰੁਜ਼ਗਾਰ ਬੈਠੇ ਨੇ ਇੰਟਰਵਿਊ ਦੇਣ ਲਈ।
ਸਾਡੇ 6 ਸਾਥੀ ਮਹਿਲਾ ਅਧਿਆਪਕ ਵਾਈਸ ਚਾਂਸਲਰ ਦੇ ਦਫ਼ਤਰ ਦੇ ਉੱਪਰ ਚੜ੍ਹੇ। ਇਹ ਜਦੋਂ ਤੱਕ ਸਾਡੀ ਇੱਕੋ ਇੱਕ ਡਿਮਾਂਡ ਆ ਕਿ ਸਾਨੂੰ ਸਾਡੀ ਜਿਹੜੀ ਸਾਲਾਨਾ ਐਕਸਟੈਂਸ਼ਨ ਮਿਲਦੀ ਆ, ਉਹ ਦੇ ਕੇ ਸਾਨੂੰ ਕਾਲਜਾਂ 'ਚ ਭੇਜਿਆ ਜਾਵੇ, ਉਦੋਂ ਤੱਕ ਇਹ ਸਾਡਾ ਦਿਨ ਰਾਤ ਚੱਲਣਾ।